ਦੀ ਵੱਡੀ ਬੱਲੇ ਕਰਦੀ ਹੈ। ਅਸੀਂ ਸਤਿਕਾਰ ਬਖਸ਼ੇ ਜਾ ਰਹੇ ਆ। ਢੋਲੀਆਂ ਨੇ ਡਗੇ ਜਿਹੜੇ ਪੂਰੇ ਖੜਕਾ ਰਹੇ ਆ। ਨਜ਼ਾਰਾ ਜਿਹੜਾ ਫੁੱਲ ਆ ਰਿਹਾ ਹੈ। ਦੁਨੀਆ ਤੇ ਤਖਤ ਮੌਕੇ ਦੀਆਂ ਬਾਤਾਂ, ਆਹ ਨਜ਼ਾਰਾ ਫੁੱਲ ਆ ਰਿਹਾ ਹੈ।
ਆਪਣੇ ਆਪ ਨੂੰ ਹਾਂਜੀ। ਵਾਹ ਬਈ ਵਾਹ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਾਂਡੂ ਲੰਬੜਦਾਰ ਜੀ, ਡੈਂਪਲ ਭਾਜੀ ਗੁਰਨਾਮ ਰਾਣਾ, ਸਾਡੇ ਸਤਿਕਾਰਯੋਗ ਸੁਮਿਤ ਭਾਰਦਵਾਜ ਸਰਪੰਚ, ਸਾਡੇ ਰਿੰਕੂ ਸਰਪੰਚ ਜੀ, ਸਾਰੇ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਛਿੰਝ ਮੇਲੇ ਲਈ। ਜਿਹੜੇ ਕਹਿੰਦੇ ਆ ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨਾ ਬੋਲੇ ਨਾ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਪਾਏ ਰੋਲੇ ਨਾ, ਜੱਫੀਆਂ ਨੂੰ ਜੱਫੀਆਂ ਨੇ, ਟੱਕਰਾਂ ਨਾਲ ਖਹਿੰਦੇ ਆ, ਉਹ ਸਾਡਾ ਹੋ ਜਾਂਦਾ, ਜਿਹਦੇ ਨਾਲ ਵੀ ਬਹਿੰਦੇ ਆ, ਉਹ ਸਾਡਾ ਹੋ ਜਾਂਦਾ। ਇੱਕ ਪਾਸੇ ਸਾਰੇ ਮੁਸ਼ਕਲਾਂ ਤੋਂ ਲਾਹ ਦੇ ਚੁੰਨੀਆਂ, ਤੇਰੇ ਜੀਆਂ ਸਾਲਾਂ ਦੇ ਜੱਟ ਨੂੰ, ਉਹ ਬਾਈ ਬਾਈ।
ਆਓ ਬਾਈ ਬਾਈ ਕਹਿੰਦੀ ਦੁਨੀਆ, ਦੁਨੀਆ ਦੇ ਮਰਹੂਮ ਗਾਇਕ, ਇੰਜ ਗੱਲ ਕਰੀਏ ਸਿੱਧੂ ਮੂਸੇ ਵਾਲੇ ਦੀਆਂ ਰਚਨਾ, ਬਹੁਤ ਹੀ ਗੱਲਾਂ ਜਿਹੜੀਆਂ ਸਿਰੇ ਦੀਆਂ ਲਿਖੀਆਂ ਔਰ ਦੁਨੀਆ ਦੇ ਬੱਬਰ ਸ਼ੇਰਾਂ ਦੀ ਕਹਾਣੀ ਹੈ। ਢੋਲੀ ਸਾਹਿਬ, ਇੱਕ ਮਿੰਟ ਦਿਓ ਸਮਾਂ। ਹੈਲੋ, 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 ਢੋਲੀ ਸਾਹਿਬ। ਮਾਰ ਦਈਏ, ਅੱਜ ਦੇ ਕੁਸ਼ਤੀ ਦੰਗਲ ਤੋਂ ਲਲਕਾਰੇ ਵੱਜ ਰਹੇ ਆ, ਮੱਲ ਯੁੱਧ ਵਿੱਚ ਅਖਾੜਿਆਂ ਤੇ ਗੱਜ ਰਿਹਾ ਹੈ। ਔਰ ਦੁਨੀਆ ਤੇ ਐਂ ਜੇ ਗੱਲ ਕਰੀਏ ਵੱਡੇ ਹੁਲਾਰੇ ਗੱਜ ਰਹੇ ਆ। ਬਹੁਤ ਹੀ ਸਿਰੇ ਦੀ ਕੁਸ਼ਤੀ ਹੈ ਸ਼ਰਮਿਆ, ਚੱਕ ਮਾਈਕ ਫਿਰ। ਆਓ ਸਮੇਂ ਦੀਆਂ ਬਾਤਾਂ ਚੱਲ ਰਹੀ ਹੈ, ਬਹੁਤ ਹੀ ਸਿਰੇ ਦਾ ਮੱਲ ਯੁੱਧ।
ਸੋ ਵਾਕਈ ਵਾਕਈ ਕਹਿੰਦੇ ਸਿਰੇ ਦਾ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ। ਸਿਰੇ ਦਾ ਮੁਕਾਬਲਾ। ਤੂੰ ਹੱਥ ਭਿੜਦੇ ਦੇਖੇ ਐ, ਪੈਂਦੇ ਦੇਖੇ ਨਹੀਂ ਕਲਾਵਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆਂ, ਤੁਸੀਂ ਫਿਰਦੇ ਰਾਜ਼ੀਨਾਮਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆਂ। ਧੰਨਵਾਦ ਕਰਦੇ ਆਂ ਸੋਹਣ ਸਿੰਘ ਜੀ, ਸੂਬੇਦਾਰ ਸਾਹਿਬ, ਅਜੀਤ ਪਾਲ ਸਿੰਘ ਜੀ ਬਾਕਸਰ, ਦੜੋਲੀ ਵਾਲੇ ਵੀਰਾਂ ਦਾ, ਸਾਡੇ ਸਤਿਕਾਰਯੋਗ ਸਾਰੀ ਛਿੰਝ ਕਮੇਟੀ ਦੜੋਲੀ ਵੱਲੋਂ 25 ਤੇ 26 ਤਰੀਕ ਨੂੰ, ਉਹ ਕਹਿੰਦੇ ਫਿਰ ਬਜਾਰੀ ਦੀ ਧਰਤੀ ਤੇ 27 ਤਰੀਕ ਨੂੰ ਬਹੁਤ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ। ਇਸੇ ਤਰ੍ਹਾਂ ਫਿਰ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਛਿੰਝ ਮੇਲੇ ਹੋਣ ਜਾ ਰਹੇ ਆ। ਕੱਲ੍ਹ ਨੂੰ ਫਿਰ ਸੈਦਪੁਰ ਦੀ ਧਰਤੀ ਤੇ ਜੱਸਾ ਪੱਟੀ ਤੇ ਪ੍ਰਿਤਪਾਲ ਫਗਵਾੜਾ ਪਹੁੰਚਣ ਜਾ ਰਹੇ ਆ। ਕੱਲ੍ਹ ਨੂੰ ਸੈਦਪੁਰ ਦੀ ਧਰਤੀ ਤੇ, ਜਿੱਥੇ ਕਹਿੰਦੇ ਸਾਡੇ ਸੇਵਾਦਾਰ ਕਾਲੇ ਸ਼ਾਹ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ, ਜਿੱਥੇ ਸੇਵਾਦਾਰ ਕਾਲੇ ਸ਼ਾਹ ਜੀ ਦਾ। ਬੱਲੇ ਬੱਲੇ, ਕੁਸ਼ਤੀ ਅੰਦਰ ਹੋਣੀ ਹੈ, ਕੁਸ਼ਤੀ ਮੈਦਾਨ ਦੇ ਵਿੱਚ ਹੋਣੀ ਹੈ। ਇੱਕ ਪਾਸੇ ਗੁਰਜੀਤ ਹੈ, ਦੂਜੇ ਪਾਸੇ ਫਾਰੂਕ। ਅੱਲਾਹੂ, ਅੱਲਾਹੂ, ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਦੀ ਫਕੀਰ ਦੇ ਵਿੱਚੋਂ।
ਆਹ ਕੁੱਲੀ ਦੀ ਫਕੀਰ ਦੇ ਵਿੱਚੋਂ ਅੱਲਾਹੂ ਦਾ ਆਵਾਜ਼ ਆਵੇ।
ਵਾਕਈ ਵਾਕਈ ਕਹਿੰਦੇ ਸਿਰਾ ਹੋਇਆ ਪਿਆ। ਕੱਲ੍ਹ ਨੂੰ ਫਿਰ ਸੇਵਾਦਾਰ ਕਾਲੇ ਸ਼ਾਹ ਜੀ ਵੱਲੋਂ ਬਹੁਤ ਵੱਡਾ ਆਸ਼ੀਰਵਾਦ ਭਲਵਾਨਾਂ ਨੂੰ ਸੈਦਪੁਰ ਦੀ ਧਰਤੀ ਤੇ ਦਿੱਤਾ ਜਾਣਾ, ਜਿੱਥੇ ਕਹਿੰਦੇ ਪ੍ਰਿਤਪਾਲ ਫਗਵਾੜਾ ਤੇ ਜੱਸਾ ਪੱਟੀ ਪਹੁੰਚਣ ਜਾ ਰਿਹਾ, ਹੋਰ ਵੀ ਦੁਨੀਆ ਦੇ ਮੱਲ ਪਹੁੰਚਣਗੇ। ਔਰ ਇਸ ਵੇਲੇ ਕਹਿੰਦੇ ਕੁਸ਼ਤੀ ਚੱਲਦੀ ਹੈ ਵਿੱਚ ਮੈਦਾਨ ਦੇ ਤੇ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੜ ਖੜ ਕੇ, ਭਲਵਾਨ ਜ਼ੋਰ ਲਾਉਂਦੇ ਮੈਦਾਨ ਦੇ ਵਿੱਚ ਅੜ ਅੜ ਕੇ, ਨਹੀਂ ਪਤਾ ਲੱਗਦਾ ਘਾਟੇ ਵਾਧੇ ਦਾ, ਜਿੱਤ ਦੂਰ ਲੱਗੇ। ਆਓ ਲੱਕੀ ਸਾਧਰਾ ਜੀ।
ਧੰਨਵਾਦ ਹੈ। ਆਓ ਬੱਲੇ, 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 ਹਾਂ।
ਉਹਦੇ ਸਵਾਰੀਆਂ।
ਢੋਲੀ, ਢੋਲੀ, ਢੋਲੀ। ਉਹ ਲਾ ਦਿਓ ਭਾਈ ਤਾੜੀਆਂ, ਕੁਸ਼ਤੀ ਦੇਖੋ ਕਿੱਦਾਂ ਚੱਲਦੀ ਆ।
ਆਇਓ ਵਾਹ। ਕਿ ਮੱਲਾਂ ਨੂੰ ਵਿੱਚ ਅਖਾੜੇ ਮੱਲਾਂ ਦੇ ਨਾਲ ਖਹਿਣਾ ਚਾਹੀਦਾ ਹੈ। ਆਨੰਦਪੁਰੀਓ, ਵੱਡਾ ਨਾਮ ਸੁਣਿਆ ਤੁਹਾਡਾ। ਇੱਕ ਇੱਕ ਪਹਿਲਵਾਨੀ ਦੇ ਨਾਲ ਗੱਲਾਂ ਸਮੇਂ ਦੀਆਂ, ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ ਬਣਨ ਵਾਲੀਆਂ ਬਾਤਾਂ ਪੈ ਰਹੀਆਂ। ਆਹ ਜਵਾਨੀਆਂ ਖਹਿ ਰਹੀਆਂ, ਨਜ਼ਾਰਾ ਬੱਝਾ ਹੋਇਆ ਹੈ। ਆਓ ਬੱਲੇ ਬੱਲੇ, ਵਾਹ।
ਵਾਹ ਬਈ ਵਾਹ। ਉਹ ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਆਓ ਥੋੜੀ ਆਇਓ ਮੇਰਿਆ ਬਲੀਆ।
ਵਾਹ ਬਈ ਵਾਹ।
ਏ ਨਜ਼ਾਰਾ ਆਇਆ ਜਾਂ ਨਹੀਂ?
ਭੰਗੜੇ, ਭੰਗੜੇ, ਭੰਗੜੇ।
ਵਾਹ।
ਫੈਸਲਾ ਰੈਫਰੀ ਦਾ ਅਟਲ ਹੋਵੇਗਾ, ਫੈਸਲਾ ਰੈਫਰੀ ਦਾ ਅਟਲ ਹੋਵੇਗਾ। ਸੋ ਫਾਰੂਕ ਕਹਿੰਦੇ ਅੱਜ ਦਾ ਜਿੰਦਬੜੀ ਕੇਸਰੀ ਹੈ ਫਾਰੂਕ ਜੇਤੂ। ਗੁਰਜੀਤ
ਸ਼ਰਮਾ ਜੀ, ਕੰਮ ਉੱਡ ਖੁੱਡ ਹੋ ਗਿਆ।
7 ਮਿੰਟ ਦਾ ਸਮਾਂ ਨੋਟ ਕਰ ਲਿਓ, ਦੋਨਾਂ ਰੈਫਰੀ ਨੂੰ ਬੇਨਤੀ। ਹੱਟ ਪਿੱਛੇ, ਹੱਟ ਪਿੱਛੇ, ਓ ਯੁੱਧ, ਓ ਯੁੱਧ, ਓ ਕੁਸ਼ਤਾ, ਓ ਕੁਸ਼ਤਾ ਸ਼ੁਰੂ ਹੋ ਚੁੱਕਿਆ ਇਸ ਵੇਲੇ ਮੁਕਾਬਲਾ ਮੈਦਾਨ ਦੇ ਵਿੱਚ ਮੱਲਾਂ ਦੇ ਦਰਮਿਆਨ। ਹੋ ਹੱਟ ਪਿੱਛੇ, ਇਹ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ ਕਿ ਮਾਰ ਲਲਕਾਰਾ ਕਿਹਨੇ ਕੀਤਾ ਸਾਨੂੰ ਯਾਦ ਹੈ।
ਆਓ ਹੱਟ ਪਿੱਛੇ, ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਮਿੱਤਰਾਂ ਦੀ ਮੁੱਛ ਦਾ ਸਵਾਲ ਹੈ ਕਿ ਦੁਸ਼ਮਣ ਨਾਲ ਪੰਗਾ ਲਈਏ, ਉਹ ਮੁੜ ਕੇ ਨਾ ਢਿੱਲੇ ਰਹੀਏ, ਐਵੇਂ ਕੋਈ ਸਰਨਾਮਾ ਨਹੀਂ, ਇੱਕ ਵਾਰੀ ਲੱਗਿਆ ਬੱਲਾ, ਉਹ ਮੁੜ ਕੇ ਹੱਥ ਆਉਂਦਾ ਨਹੀਂ।
ਆਓ ਮੁੜ ਕੇ
ਹੱਥ। ਆਓ, ਆਓ, ਪਟਾਕੇ, ਪਟਾਕੇ, ਪਟਾਕੇ।
ਵਾਹ, ਵਾਕਈ ਚੱਲਦਾ ਹੋਇਆ ਵੱਡਾ ਮੁਕਾਬਲਾ ਹੈ।
ਬਹੁਤ ਵੱਡਾ ਮੁਕਾਬਲਾ। ਬਿਲਕੁਲ, ਬਿਲਕੁਲ, 7 ਮਿੰਟ ਪੂਰੇ ਚਾਹੀਦੇ ਆਪਾਂ ਨੂੰ। ਰੈਫਰੀ ਸਾਹਿਬ, ਸਾਡਾ ਫੈਸਲਾ ਅਟਲ ਫੈਸਲਾ ਹੋਵੇਗਾ ਸਾਡਾ। ਇਸ ਵੇਲੇ ਕਹਿੰਦੇ ਮੁਕਾਬਲਾ ਚੱਲਦਾ ਹੋਇਆ।
ਵਾਹ, ਢੋਲੀ ਸਾਹਿਬ ਦਿਓ ਸਮਾਂ। ਬਹੁਤ ਹੀ ਸਿਰੇ ਦਾ ਮੱਲਯੁੱਧ ਖੇਡਿਆ ਜਾ ਰਿਹਾ ਹੈ। 7 ਮਿੰਟ ਦਾ ਸਮਾਂ ਜਿਹੜਾ ਚੱਲਦੀ ਕੁਸ਼ਤੀ ਦਾ ਬਾਕੀ ਹੈ ਕਿ ਔਰ ਸਮੇਂ ਦੀਆਂ ਬਾਤਾਂ ਹੈ, ਚੱਲਦੇ ਹੋਏ ਵੱਡੇ ਮੁਕਾਬਲੇ ਹੈ ਔਰ ਲੱਗੇ ਹੋਏ ਜੋੜਾਂ ਦੀਆਂ ਬਾਤਾਂ ਹੈ, ਛਿੜੀਆਂ ਹੋਈਆਂ ਲੋਰਾਂ ਦੀਆਂ ਬਾਤਾਂ ਹੈ। ਲੈ ਵੀ ਸ਼ਰਮਾ ਸਾਹਿਬ, ਤੇਰੇ ਇਲਾਕੇ 'ਚ ਚੜ੍ਹਦੀਆਂ ਹੋਈਆਂ ਲੋਰਾਂ ਦੀਆਂ ਬਾਤਾਂ ਹੈ।
ਵਾਹ ਬਈ ਵਾਹ, ਬੱਲੇ ਗੁਰਜੀਤ ਦੇ ਨਾਲ ਫਾਰੂਕ, ਫਾਰੂਕ ਤੇ ਗੁਰਜੀਤ, ਪੈਂਦੇ ਪਟਾਕੇ, ਫਿਰਦੇ ਪਟਾਕੇ। ਅੱਜ ਮੌਤ ਨੂੰ ਮਾਸੀ ਕਿਹੜਾ ਆਖੇ, ਅੱਜ ਮੌਤ ਨੂੰ ਮਾਸੀ ਕਿਹੜਾ ਆਖੇ। ਹੁਰ, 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 ਹੁਰ।
ਵਾਹ ਬਈ ਵਾਹ, ਵਾਹ ਬਈ ਵਾਹ।
ਹੈਲੋ, ਹੈਲੋ, ਢੋਲੀ ਸਾਹਿਬ ਦਿਓ ਇੱਕ ਮਿੰਟ ਸਮਾਂ। ਹੈਲੋ, ਕਿ ਜ਼ੋਰ ਲੱਗ ਗਏ ਨੇ ਮੱਲਾਂ ਦੇ, ਕਰ ਦਿਓ ਰੱਜ ਕੇ ਦਾਨ, ਮਾਲਕ ਮਿਹਰ ਕਰੂਗਾ ਚੀਮਿਆ, ਭਰ ਜਾਣੀ ਤੁਹਾਡੀ ਪੈਸੇ ਵਾਲੀ ਖਾਨ। ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ। ਔਰ ਜਿਹਨੂੰ ਹੱਥ ਦਿੱਤੇ ਆ ਪ੍ਰਮਾਤਮਾ ਨੇ, ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ।
ਓ ਤਾੜੀ,
ਏ ਕੁਸ਼ਤੀ।
ਬੱਲੇ ਬੱਲੇ, ਭੰਗੜੇ ਵੀ ਪੈਣਗੇ, ਢੋਲ ਅੱਜ ਵੱਜੂਗਾ। ਹੋ ਮਿਰਜ਼ੇ ਦੀ ਪੱਖੀ ਵਾਂਗੂ ਕਿਹੜਾ ਅੱਜ ਭੱਜੂਗਾ? ਧੂੜ ਹਵਾ ਦੇ ਵਿੱਚ ਉੱਡਦੀ ਰਹਿ ਜੂ। ਅੱਜ ਵੇਖੋ ਕਿਹੜਾ ਜਿੰਦ ਬੜੀ ਦਾ ਇਹ ਛਿੰਝ ਮੇਲਾ ਲੁੱਟ ਕੇ ਲੈ ਜੂ, ਲੁੱਟ ਕੇ ਲੈ ਜੂ। ਸਮਾਂ ਵਾਧਾ ਹੋਇਆ, ਸਮਾਂ ਵਾਧਾ ਹੋਇਆ।
ਆਓ ਸਮੇਂ ਦੀਆਂ ਬਾਤਾਂ, ਸਮੇਂ ਦੀਆਂ ਬਾਤਾਂ ਲੰਘਦੇ ਹੋਏ ਸਮੇਂ ਦੀਆਂ ਬਾਤਾਂ ਚੱਲਦੀਆਂ। ਆਹ ਢੋਲੀਆਂ ਦਾ ਵੱਡਾ ਧੰਨਵਾਦ ਹੈ, ਵੱਡਾ ਸਤਿਕਾਰ ਸਾਡੀ ਸਾਰੀ ਦੰਗਲ ਕਮੇਟੀ ਦਾ, ਜਿਨ੍ਹਾਂ ਭਰਾਵਾਂ ਨੇ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ 440 ਵੋਲਟ ਦੇ ਕਰੰਟ ਭਰਾ ਕੇ, ਲੈ ਵੀ ਸ਼ਰਮਾ ਜੀ, ਜੇ ਮਹਾਰਾਸ਼ਟਰ 'ਚ ਆਹ ਕੁਸ਼ਤੀ ਹੁੰਦੀ ਤਾਂ ਕੁਸ਼ਤੀ ਦਾ ਬਜਟ ਘੱਟ ਤੋਂ ਘੱਟ 15 ਲੱਖ ਹੋਣਾ ਸੀ, ਪਰ ਅੱਜ 1 ਲੱਖ ਤੇ ਮੁੰਡਿਆਂ ਨੇ ਡੰਗ ਖੜਕਾ ਦਿੱਤੀ ਹੈ। ਕਲੀ ਗੁਲਾਬ ਦੀ ਦੇਖ ਲਓ, ਪਹਿਲਵਾਨੀ ਦੇ ਇਸ਼ਕ ਦੀ ਖਿਡਾ ਦਿੱਤੀ ਹੈ। ਔਰ ਫਰੂਕ ਹੋਣਾਂ ਨੇ ਵੀ ਜੀਦਾਰੀ ਪਹਿਲਵਾਨੀ ਦੇ ਹੱਕ ਦੀ ਪਾ ਦਿੱਤੀ ਹੈ। ਔਰ ਮੁੰਡਿਆਂ ਨੇ ਨਜ਼ਾਰਾ ਲਿਆ ਤਾਂ ਕਲੀ ਲੋਰ ਪਹਿਲਵਾਨੀ ਦੇ ਇਸ਼ਕ ਦੀ ਸੁਣਾ ਦਿੱਤੀ ਹੈ। ਚੱਲਦਾ ਹੋਇਆ ਵੱਡਾ ਮੁਕਾਬਲਾ, ਬਹੁਤ ਹੀ ਸਿਰੇ ਦੇ ਪਾਣੀ ਦੀਆਂ ਕਹਾਣੀਆਂ।
ਸਿਰੇ ਦੀ ਕੁਸ਼ਤੀ, ਸਿਰੇ ਦੀ ਕੁਸ਼ਤੀ। ਆਓ ਕਹਿੰਦੇ ਹੱਥ ਪਿੱਛੇ ਕਿ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਬੱਲੇ ਬੱਲੇ ਹੋਈ ਪਈ ਹੈ। ਇਸ ਵੇਲੇ ਮੁਕਾਬਲਾ ਹੁੰਦਾ ਪਿਆ ਗੱਡ ਕੇ, ਸੀਟ ਜਾਏ ਨਾ ਛੱਡ ਕੇ, ਸਮਾਂ ਬਹਿ ਕੱਢ ਕੇ। ਵਾਹ, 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 ਵਾਹ ਮੌਜ ਫਕੀਰਾਂ ਦੀ, ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਬਾਲਟੀ ਖੀਰਾਂ ਦੀ। ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਬਈ ਵਾਹ। ਕੁਸ਼ਤੀ ਦੇ ਵਿੱਚ ਪੂਰਾ ਆਨੰਦ ਛਾਇਆ ਪਿਆ, ਆਨੰਦ ਛਾਇਆ ਪਿਆ। ਇੱਧਰ ਸੁਮਿਤ ਭਾਰਦਵਾਜ, ਰਿੰਕੂ ਸਰਪੰਚ ਕਹਿੰਦਾ ਕਿ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਯਾਰ ਦਿਲਾਂ ਦੇ ਪੈਰ ਨਹੀਂ ਰੱਖੇ, ਮੋੜੀ ਮੋੜ ਬੱਲੇ ਕਰਦੇ, ਜਦੋਂ ਗਰਾਰੀ ਆਉਂਦੀ ਹੈ, ਉਹ ਕੋਟ ਉਹ ਕੋਟ ਬਾਬਾ ਦੀ ਕਰਦਾ ਘੱਟ ਯਾਰੀ ਕਰਦੀ ਆ।
ਆਓ ਲੋਕੀ ਯਾਰੀਆਂ ਕਰਦੀਆਂ, ਸਮੇਂ ਦੀਆਂ ਬਾਤਾਂ, ਸੁਮਿਤ ਭਾਰਦਵਾਜ ਦਾ ਮੇਲਾ ਚੱਲ ਰਿਹਾ ਹੈ, ਤਿੰਨੇ ਪਿੰਡਾਂ ਦੀ ਜ਼ਿੰਮੇਵਾਰੀ ਹੈ। ਆਓ ਵੱਡੀ ਪਹਿਲਵਾਨੀ ਦੀ ਚੜ੍ਹੀ ਹੋਈ ਇਸ਼ਕ ਖੁਮਾਰੀ ਹੈ। ਜਿੰਦਬੜੀ ਪਿੰਡ ਸੈਣੀ ਮਾਜਰਾ, ਆਓ ਜਿੰਦਬੜੀ ਅੱਪਰ ਵਾਲਿਆਂ ਨੇ ਅੱਜ ਲਾ ਦਿੱਤੀ ਤਾੜੀ ਆ। ਇੱਕ ਵਾਰੀ ਖੁੱਲ੍ਹ ਕੇ ਮਾਰ ਦਿਓ ਤਾੜੀਆਂ। ਆਹ ਕੰਮ 2 ਮਿੰਟ ਦਾ ਕ੍ਰਾਸ ਹੋ ਗਿਆ। ਵਾਹ।
ਥੋੜ੍ਹਾ ਸਮਾਂ ਬਾਕੀ, ਓ ਥੋੜ੍ਹਾ ਸਮਾਂ ਬਾਕੀ। Remaining 3 minutes of that final bout. 3 minute ਦਾ ਸਮਾਂ ਬਾਕੀ। ਔਰ ਚੱਲਦਾ ਹੋਇਆ ਮੁਕਾਬਲਾ, ਚੱਲਦਾ ਹੋਇਆ ਮੁਕਾਬਲਾ। ਇਸ ਵੇਲੇ ਮਿਹਨਤਾਂ ਕੀਤੀਆਂ ਮਿੰਟਾਂ ਨਹੀਂ, ਕਿਸੇ ਗੱਲ ਦੀ ਸਕਿੰਟਾਂ ਨਹੀਂ, ਸੋਚ ਸਕਿੰਟ ਤੋਂ ਵੱਡੀ ਹੈ। ਉਹ ਬਾਕੀ ਗੱਲ ਰੱਬ ਤੇ ਛੱਡੀ ਹੈ, ਰੱਬ ਤੇ ਛੱਡੀ ਹੈ। ਚੱਲਦਾ ਹੋਇਆ ਮੁਕਾਬਲਾ, ਇਹ ਕੀ ਤੂੰ ਪੁੱਤਰਾ ਕਰਿਆ, ਨਾ ਤੂੰ ਸਮੇਂ ਭੈੜੇ ਤੋਂ ਡਰਿਆ, ਪਾ ਕੇ ਉੱਤੋਂ ਦੀ ਤਲਵਾਰ, ਸਿਰ ਤੇ ਬੰਨ੍ਹ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ, ਉਹ ਪੱਤਾ ਪੱਤਾ ਸਿੰਘਾਂ ਦਾ ਵੈਰੀ। ਪਰ ਅੱਜ ਕਹਿੰਦੇ ਮੁਕਾਬਲਾ ਸਿੰਘ is king, ਇਹ ਗੁਰਜੀਤ ਹੈ ਤੇ ਦੂਜੇ ਪਾਸੇ ਫਾਰੂਕ ਅਲੀ, ਦੋਨਾਂ ਦੇ ਵਿੱਚ ਯੁੱਧ ਚੱਲਦਾ ਹੋਇਆ, ਜੰਗ ਚੱਲਦੀ ਹੋਈ ਤੇ ਜੰਗ ਦਾ ਮੈਦਾਨ ਭਾਵੇਂ ਖੇਡ ਦਾ ਮੈਦਾਨ, ਬਲੀ ਤੇ ਟਿਕਾਣੀ ਕਹਿੰਦੀ ਜਿੰਦ ਜਾਨ। ਕਿੱਕਲ ਕਲੀਰ ਦੀ, ਉਹ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਹੱਟ ਪਿੱਛੇ ਤੇ ਕੁਸ਼ਤੀ ਵਿੱਚ ਪੂਰਾ ਜ਼ੋਰ ਲਾ ਕੇ ਦਿਖਾਈ ਦਾ, ਜ਼ੋਰ ਲਾ ਕੇ ਦਿਖਾਈ ਦਾ। ਉਧਰ ਸੇਵਾਦਾਰ ਕਾਲੇ ਸ਼ਾਹ ਜੀ ਕਹਿੰਦੇ ਆ ਕਿ ਕੱਲ੍ਹ ਨੂੰ ਸੈਦਪੁਰ ਦੀ ਧਰਤੀ ਤੇ ਪ੍ਰਿਤਪਾਲ ਫਗਵਾੜਾ, ਜੱਸਾ ਪੱਟੀ, ਹੋਰ ਵੀ ਮੱਲ ਪਹੁੰਚਣ ਜਾ ਰਹੇ ਆ। ਅਸੀਂ ਸੇਵਾਦਾਰ ਕਾਲੇ ਸ਼ਾਹ ਜੀ ਦਾ ਬੜਾ ਧੰਨਵਾਦ ਕਰਦੇ ਆ। ਦੁਨੀਆ ਦੇ ਮੰਨੇ ਪ੍ਰਮੰਨੇ ਸਪੋਰਟਸ ਪ੍ਰਮੋਟਰ, ਕਬੱਡੀ ਦੇ ਪ੍ਰਮੋਟਰ, ਭਲਵਾਨੀ ਦੇ ਪ੍ਰਮੋਟਰ, ਪਰ ਅੱਜ ਕਹਿੰਦੇ ਕੁਸ਼ਤੀ ਚੱਲਦੀ ਹੈ ਜਿੰਦਵਾਡੀ ਦੀ ਧਰਤੀ ਤੇ। ਇਸ ਵੇਲੇ ਬੱਲੇ, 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 ਬੱਲੇ। ਵਾਹ। ਬੱਲੇ। ਬਈ ਬੇਨਤੀ ਕਰਦੇ ਆ ਦਰਸ਼ਕਾਂ ਨੂੰ, ਜੇਕਰ ਸਵਾਦ ਆਉਂਦਾ ਇੱਕ ਵਾਰ ਸੁਮਿਤ ਸਰਪੰਚ ਤੇ ਰਿੰਕੂ ਸਰਪੰਚ ਦੇ ਨਾਂ ਤੇ ਤਾੜੀਆਂ ਲਾ ਦਿਓ। ਤੇ ਪਿੰਡਾਂ ਦੇ ਨਾਂ ਤੇ ਤਾੜੀਆਂ ਲਾ ਦਿਓ ਪਲੀਜ਼। ਇਹ ਕੁਸ਼ਤੀ ਇਸ ਤਰ੍ਹਾਂ ਕਰਾਉਣ ਲੱਗੇ ਨਾ, ਜਦੋਂ ਹਾਈ ਕੋਰਟ 'ਚ ਫੈਸਲਾ ਹੁੰਦਾ, ਮੁੜ ਕੇ ਜੱਜ ਨਹੀਂ ਬੈਠਦਾ। ਇਹਨਾਂ ਨੇ ਜੱਜ ਬਿਠਾ ਦਿੱਤਾ, ਮੁੜ ਕੇ ਕਹਿੰਦੇ ਮੁਕਾਬਲਾ ਕਰਾ ਦਿੱਤਾ, ਇਹ ਨਹੀਂ ਹੋਣਾ ਤਾਂ, ਇਹ ਤਾਂ ਇਹਨਾਂ ਨਾਲ ਕਰਾ ਦਿੱਤਾ। ਸੁਮਿਤ ਸਰਪੰਚ ਜੀ, ਰਿੰਕੂ ਜੀ, ਮੁੰਡਾ ਜੰਮੇ ਤੁਹਾਡੇ ਵਰਗਾ, ਭਾਵੇਂ 2 ਘੰਟੇ ਲੇਟ ਜੰਮੇ। ਤਾੜੀਆਂ ਲਾ ਦਿਓ।
ਵਾਹ ਜੀ, ਕਿੰਨਾ ਕੁ ਸਮਾਂ ਹੋ ਗਿਆ?
ਸਮਾਂ ਸਮਾਪਤ।
7 ਮਿੰਟ।
ਬਈ ਤਾੜੀਆਂ ਲਾ ਲਓ ਹੁਣ, ਬਰਾਬਰੀ ਤੇ ਛੁੱਟਿਆ ਫੈਸਲਾ। ਸੋ ਧੰਨਵਾਦ ਕਰਦੇ ਹਾਂ ਪਹਿਲਵਾਨਾਂ ਦਾ, ਸਾਰੇ ਦਰਸ਼ਕ ਵੀਰਾਂ ਦਾ ਤੇ ਕਮੇਟੀ ਮੈਂਬਰਾਂ ਦਾ। ਸੋ ਦੋਨਾਂ ਨੂੰ ਸ਼ਾਬਾਸ਼ ਹੈ, ਫਾਰੂਕ ਨੂੰ ਵੀ। ਅਸੀਂ ਫਾਰੂਕ ਦੇ ਕੋਚ ਗਨੀ ਭਲਵਾਨ।